ਦੇ ਨਾਲ ਹੀ ਸੰਬੰਧਿਤ ਅਗਲੀ ਜਿਹੜੀ ਖਬਰ ਕਰਦੇ ਜਾਈਏ, ਮਾਸਕੋ ਤੇ ਕੀਵ, ਯਾਨੀ ਕਿ ਯੂਕਰੇਨ ਰਸ਼ੀਆ ਦੀ ਜਿਹੜੀ ਲੜਾਈ ਨੂੰ 3 ਵਰੇ ਤੋਂ ਵੱਧ ਦਾ ਵਕਤ ਹੋ ਚੁੱਕਾ ਹੈ ਜਦੋਂ ਤੋਂ ਰਸ਼ੀਆ ਨੇ ਯੂਕਰੇਨ ਦੇ ਉੱਤੇ ਹਮਲਾ ਕਰ ਦਿੱਤਾ ਸੀਗਾ। ਕਹਿੰਦੇ ਵੀ ਉਹਨਾਂ ਨੇ ਬੀਤੇ ਵੀਕਐਂਡ ਦੇ ਉੱਤੇ ਰਸ਼ੀਆ ਦੇ ਜਿਹੜੇ ਮਿਲਟਰੀ ਬੇਸ ਆ, ਜੋ ਕਿ ਰਸ਼ੀਆ ਦੇ ਕਾਫੀ ਜ਼ਿਆਦਾ ਅੰਦਰ ਜਾ ਕੇ ਆ, ਉਹਨਾਂ ਦੇ ਉੱਤੇ ਡਰੋਨ ਸਟ੍ਰਾਈਕਸ ਕੀਤੀਆਂ ਹੈਗੀਆਂ ਆ। ਉਹਨਾਂ ਨੇ ਕੁਝ ਵੀਡੀਓਜ਼ ਵੀ ਜਿਹੜੀਆਂ ਤੇ ਫੋਟੋਜ਼ ਜਿਹੜੀਆਂ ਉਹ ਜਾਰੀਆਂ ਕੀਤੀਆਂ, ਜਿਸ ਦੇ ਵਿੱਚ ਯੂਕਰੇਨ ਵਾਲੇ ਇਹ ਦਾਅਵਾ ਕਰ ਰਹੇ ਆ ਵੀ ਰਸ਼ੀਅਨ ਜਿਹੜੇ ਬੌਮਰਸ ਆ, ਉਹਨਾਂ ਦੇ ਉੱਤੇ ਡਰੋਨ ਦੇ ਨਾਲ ਹਮਲਾ ਕੀਤਾ ਹੈ ਤੇ ਕਈਆਂ ਨੂੰ ਉਹਨਾਂ ਨੇ ਖਸਤਾ ਜਿਹੜਾ ਉਹ ਕਰ ਦਿੱਤਾ ਆ। ਯੂਕਰੇਨ ਦੀ ਜਿਹੜੀ ਸਿਕਿਉਰਿਟੀ ਸਰਵਿਸ ਆ, ਕਹਿੰਦੇ ਵੀ ਉਹਨਾਂ ਨੇ ਫਸਟ ਪਰਸਨ ਵਿਊ ਡਰੋਨਸ, ਜਿਨ੍ਹਾਂ ਦੇ ਵਿੱਚ ਛੋਟੇ-ਛੋਟੇ ਕਹਿ ਸਕਦੇ ਵੀ ਐਕਸਪਲੋਸਿਵ ਸੀਗੇ, ਉਹਨਾਂ ਨੂੰ ਟਰੱਕ ਦੇ ਨਾਲ, ਟਰੱਕ ਦੇ ਵਿੱਚ ਡਰਾਈਵ ਕਰਕੇ ਰਸ਼ੀਆ ਦੇ ਅੰਦਰ ਜਿਹੜੇ ਉਹ ਲੈ ਕੇ ਗਏ। ਫਿਰ ਉਸ ਤੋਂ ਬਾਅਦ ਦੇ ਵਿੱਚ ਉੱਥੋਂ ਉਹਨਾਂ ਨੇ ਰਸ਼ੀਆ ਦੇ ਵਿੱਚ ਉਡਾ ਕੇ ਉਹਨਾਂ ਦੇ ਜਿਹੜੇ ਬੌਮਰਸ ਆ, ਉਹਨਾਂ ਨੂੰ ਜਿਹੜਾ ਉਹ ਨਸ਼ਟ ਕੀਤਾ ਹੈਗਾ ਆ। ਕਹਿੰਦੇ ਵੀ ਟਰੱਕਸ ਤੋਂ ਹੀ ਜਿਹੜੇ ਡਰੋਨਾਂ ਨੂੰ ਉਡਾਇਆ ਗਿਆ, ਜੋ ਕਿ ਹਾਈਵੇਜ਼ ਦੇ ਉੱਤੇ ਇਹਨਾਂ ਨੇ ਪਾਰਕ ਕੀਤੇ ਹੋਏ ਸੀ ਰਸ਼ੀਅਨ ਮਿਲਟਰੀ ਇੰਸਟਾਲੇਸ਼ਨਸ ਉਹਨਾਂ ਦੇ ਨਜ਼ਦੀਕ। 41 ਕਹਿੰਦੇ ਵੀ ਹੈਵੀ ਬੌਮਰ ਜੈਟਸ ਉਹਨਾਂ ਦੇ ਉੱਤੇ ਮਰਮਾਂਸਕ ਜਿਹੜਾ ਇਲਾਕਾ ਆ ਰਸ਼ੀਆ ਦੇ ਆਰਟਿਕ ਨਾਰਥ ਦੇ ਵਿੱਚ, ਉੱਥੇ ਤੇ ਸਾਈਬੇਰੀਆ ਦੇ ਵਿੱਚ, ਜਿਹੜਾ ਕਿ 2700 ਮੀਲ ਦੂਰ ਪੈਂਦਾ ਹੈ ਯੂਕਰੇਨ ਦੇ ਬਾਰਡਰ ਤੋਂ, ਉੱਥੇ ਜਾ ਕੇ ਵੀ ਇਹਨਾਂ ਨੇ ਡਰੋਨਸ ਦੇ ਨਾਲ ਹਮਲੇ ਜਿਹੜੇ ਉਹ ਕੀਤੇ ਹੈਗੇ ਆ। ਸੋ ਕਹਿੰਦੇ ਵੀ ਯੂਕਰੇਨ ਨੂੰ ਇੱਕ ਜਿੱਤ ਜਿਹੜੀ ਉਹ ਪ੍ਰਾਪਤ ਹੋਈ ਆ ਤੇ ਇਹਨਾਂ ਨੇ ਇਸ ਆਪਰੇਸ਼ਨ ਦਾ ਨਾਮ ਆਪਰੇਸ਼ਨ ਟਰੋਜਨ ਟਰੱਕਸ, ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਇਸ ਦਾ ਨਾਮ ਦਿੱਤਾ ਸੀਗਾ। ਸੋ ਟਰੱਕਾਂ ਦੇ ਵਿੱਚ ਸਮਗਲ ਕਰਕੇ ਪਹਿਲਾਂ ਇੱਕ ਹਿਸਾਬ ਦੇ ਨਾਲ ਚੋਰੀ ਚੋਰੀ ਡਰੋਨਸ ਲੈ ਕੇ ਗਏ ਅੰਦਰ 2700 ਮੀਲ ਬਾਰਡਰ ਤੱਕ ਤੋਂ ਵੀ ਦੂਰ, ਤੇ ਉੱਥੋਂ ਫਿਰ ਹਾਈਵੇਜ਼ ਤੋਂ ਡਰੋਨ ਚਲਾ ਕੇ ਇਹਨਾਂ ਨੇ ਜਿਹੜੇ 41 ਹੈਵੀ ਬੌਮਰ ਜੈਟਸ ਆ, ਉਹਨਾਂ ਨੂੰ ਜਿਹੜਾ ਨਿਸ਼ਾਨਾ ਆ ਇਸ ਵਿੱਚ ਬਣਾਇਆ ਹੈਗਾ ਆ। ਸੋ ਯੂਕਰੇਨ ਦੀਆਂ ਜਿਹੜੀਆਂ ਮਿਜ਼ਾਈਲਸ ਆ, ਇੱਕ ਪਾਸੇ ਜਿਹੜਾ ਰਸ਼ੀਆ ਆ ਉਹ ਯੂਕਰੇਨ ਨੂੰ ਮਿਜ਼ਾਈਲਸ ਦੇ ਨਾਲ ਤੇ ਜਿਹੜੇ ਈਰਾਨ ਦੇ ਬਣੇ ਹੋਏ ਵਨ ਵੇ ਜਿਹੜੇ ਡਰੋਨ ਕਹਿੰਦੇ ਆ, ਸ਼ਹੀਦ ਸ਼ਾਇਦ ਉਹਦਾ ਨਾਂ ਆ, ਵੀ ਉਹਨਾਂ ਦੇ ਨਾਲ ਹਮਲਾ ਕਰ ਰਿਹਾ ਆ। ਤੇ ਅੱਜ ਜਿਹੜਾ ਯੂਕਰੇਨ ਨੇ ਰੂਸ ਦੇ ਜਿਹੜੇ ਹੈ ਬੌਮਰਸ ਆ, ਬੌਮਰ ਜੈਟਸ ਆ, ਉਹਨਾਂ ਨੂੰ ਨੁਕਸਾਨ ਪਹੁੰਚਾਇਆ ਆ। ਯੂਕਰੇਨ ਵਾਲੇ ਦਾਅਵਾ ਕਰ ਰਹੇ ਆ ਵੀ $7 billion ਦੀ ਜਿਹੜੀ ਰਸ਼ੀਆ ਦੀ ਸਟ੍ਰੈਟੇਜਿਕ ਏਵੀਏਸ਼ਨ, ਉਸ ਉੱਤੇ ਉਹਨਾਂ ਨੇ ਇਹਨਾਂ ਡਰੋਨਸ ਦੇ ਨਾਲ, ਜਿਹੜੇ 100 100, 200 200, 400 400 ਡਾਲਰ ਦੇ ਜਿਹੜੇ ਹੁੰਦੇ ਆ, ਉਹਨਾਂ ਨਾਲ ਉਹਨਾਂ ਨੂੰ ਨੁਕਸਾਨ ਪਹੁੰਚਾਇਆ ਹੈਗਾ ਆ।
ਜੀ, ਅਗਲੀ ਖਬਰ ਬ੍ਰਿਟੇਨ ਤੋਂ ਆ ਰਹੀ ਆ। ਬ੍ਰਿਟੇਨ ਦੇ ਲੀਡਰ, ਜੋ ਯੂਕੇ ਦੇ ਲੀਡਰ ਹੈਗੇ ਆ, ਪ੍ਰਾਈਮ ਮਿਨਿਸਟਰ ਉੱਥੇ ਦੇ ਕੀਅਰ ਸਟੈਮਰ, ਉਹਨਾਂ ਨੇ ਇਹ ਕਿਹਾ ਆ ਵੀ ਰਸ਼ੀਆ ਦੀ ਸਾਨੂੰ ਜਿਹੜੀ ਥ੍ਰੈਟ ਆ ਜਾਂ ਯੂਰਪ ਨੂੰ ਥ੍ਰੈਟ ਆ ਉਹ।